ਤਾਂ ਅਬੋਹਰ ਵਿੱਚ ਚੋਰ ਲਗਾਤਾਰ ਬੇਖੌਫ ਨਜ਼ਰ ਆ ਰਹੇ ਨੇ, ਜਿੱਥੇ ਕਿ ਬੇਖੌਫ ਹੋ ਕੇ ਦਿਨ ਦਿਹਾੜੇ ਤੇ ਰਾਤ ਦੇ ਹਨੇਰੇ ਦੀ ਆੜ ਦੇ ਵਿੱਚ ਵੀ ਚੋਰਾਂ ਵੱਲੋਂ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਉੱਥੇ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਸ਼ਹਿਰ ਦੇ ਵਿੱਚ ਇੱਕ ਪਰਿਵਾਰ ਨੂੰ ਬੰਧਕ ਬਣਾ ਕੇ ਕਮਰੇ 'ਚ ਬੰਦ ਕਰਕੇ ਚੋਰ ਜੋ ਨੇ ਲੱਖਾਂ ਦੀ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਅਬੋਹਰ ਦਾ ਇਹ ਮਾਮਲਾ ਹੈ, ਜਿੱਥੇ ਕਿ ਸ਼ਾਤਰ ਚੋਰ ਪਰਿਵਾਰਕ ਮੈਂਬਰਾਂ ਨੂੰ ਕਮਰਿਆਂ 'ਚ ਬੰਦ ਕਰਕੇ ਲੱਖਾਂ ਰੁਪਇਆਂ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹਨ। ਪਹਿਲਾਂ ਤਾਂ ਪੁਲਿਸ ਵੀ ਸੋਚ ਰਹੀ ਸੀ ਕਿ ਚੋਰੀ ਦੀ ਵਾਰਦਾਤ ਨੂੰ ਕੋਈ ਚੋਰਾਂ ਨੇ ਅੰਜਾਮ ਦਿੱਤਾ ਹੋਣਾ, ਲੇਕਿਨ ਜਦੋਂ ਸੀਸੀਟੀਵੀ ਫੁਟੇਜ ਸਾਹਮਣੇ ਆਈ ਤਾਂ ਸਾਰੇ ਹੱਕੇ ਬੱਕੇ ਰਹਿ ਗਏ, ਕਿਉਂਕਿ ਕੋਈ ਚੋਰ ਘਰ ਵਿੱਚ ਦਾਖਲ ਹੁੰਦਾ ਹੈ, ਘਰੋਂ ਚੁੰਨੀਆਂ ਚੁੱਕ ਕੇ ਕਮਰਿਆਂ ਨੂੰ ਇਸ ਤਰ੍ਹਾਂ ਬੰਦ ਕਰਦਾ ਹੈ ਕਿ ਦਰਵਾਜ਼ੇ ਕਿਸੇ ਤਰੀਕੇ ਨਾਲ ਨਾ ਖੁੱਲ੍ਹ ਸਕਣ। ਚੋਰ ਕਰੀਬ 20 ਤੋਲੇ ਸੋਨਾ ਤੇ 15 ਤੋਲੇ ਚਾਂਦੀ ਦੇ ਗਹਿਣੇ ਅਤੇ 4 ਲੱਖ ਰੁਪਏ ਦੀ ਨਕਦੀ ਚੋਰੀ ਕਰਕੇ ਲੈ ਜਾਂਦਾ ਹੈ। ਹੁਣ ਫੋਰੈਂਸਿਕ ਟੀਮਾਂ ਤੇ ਥਾਣਾ ਸਿਟੀ ਦੇ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਚੁੱਕੀ ਹੈ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਨੇ ਕੀ ਕੁਝ ਬਿਆਨ ਸਾਂਝੇ ਕੀਤੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ।
ਮੇਰਾ ਨਾਮ ਜਗਜੀਤ ਸਿੰਘ ਸਨ ਹਰਗੋਬਿੰਦ ਸਿੰਘ ਮਿੱਡੂਖੇੜਾ ਪਿੰਡ ਹੈ ਜੀ ਸਾਡਾ।
ਇਹ ਕਿਹੜਾ ਏਰੀਆ ਜਿੱਥੇ
ਇਹ ਕਨਵੈਂਟ ਐਵਨਿਊ ਏਰੀਆ ਸਾਡਾ ਜੀ। ਤੇ ਅਸੀਂ 12:30 ਵਜੇ ਤੱਕ ਤਾਂ ਜਾਗਦੇ ਸੀ ਤੇ ਸਾਰਾ ਕੁਝ ਠੀਕ ਸੀਗਾ। ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗਿਆਗਾ ਤੇ ਸਾਨੂੰ ਤਾਂ ਤੜਕੇ 6 ਵਜੇ ਤੱਕ ਵੀ ਮਤਲਬ ਵੀ ਜਿਵੇਂ ਨਸ਼ਾ ਜਿਹਾ ਨਹੀਂ ਹੁੰਦਾ ਇਸ ਚੀਜ਼ ਦਾ, ਤੇ ਮੈਂ ਬਾਹਰ ਖੋਲ੍ਹਣ ਲੱਗਿਆ ਤੇ ਬਾਹਰ ਖੁੱਲ੍ਹੇ ਨਾ ਕੋਈ ਵੀ। ਤਾਂ ਫਿਰ ਅਸੀਂ ਇੱਕ ਮੁੰਡੇ ਨੂੰ ਫੋਨ ਕਰਿਆ, ਆਪਦੇ ਦੋਸਤ ਨੂੰ, ਉਹਨੇ ਆ ਕੇ ਉਹ ਬਾਹਰੋਂ ਖੋਲ੍ਹਿਆ। ਫਿਰ ਅਸੀਂ ਉਹ ਖੋਲ੍ਹ ਕੇ ਇਹ ਖੋਲ੍ਹਿਆ, ਫਿਰ ਇਹ ਆਹ ਬਾਹਰ ਖੋਲ੍ਹੇ, ਇੱਧਰ ਲੇਡੀਜ਼ ਪਈ ਸੀ, ਇਹਨਾਂ ਦੇ ਬਾਹਰ ਬਾਹਰੋਂ ਬੰਦ ਸੀ, ਰੱਸੀਆਂ ਨਾਲ ਬੰਨੇ ਹੋਏ ਸੀ। ਤਾਂ ਫਿਰ ਅਸੀਂ ਆਪਦਾ ਦਵਾ ਦਵ ਹਵੜਾ ਦਵੜੀ 'ਚ ਸਮਾਨ ਵੇਖਿਆ ਤਾਂ ਉਹ ਸਾਰਾ ਕੁਝ ਖਿੰਡਿਆ ਪਿਆ, ਤੋੜਿਆ ਭੰਨਿਆ ਪਿਆ ਸੀ। ਸਾਡਾ ਲਗਭਗ 17 ਤੋਂ 20 ਲੱਖ 20 ਤੋਲਿਆਂ ਦੇ ਸੋਨਾ ਤੇ ਇੰਨੇ 14-15 ਤੋਲੇ ਚਾਂਦੀ, 4 ਲੱਖ ਰੁਪਈਆ ਸੀ ਪਿਆ।
ਚੋਰ ਕਿੱਧਰੋਂ ਆਏ, ਕੋਈ ਪਤਾ ਲੱਗਿਆ?
ਚੋਰ ਆ ਖਿੜਕੀ ਨਾ ਜੀ ਜਿਹੜੀ ਰਸੋਈ ਵਾਲੀ, ਇਹਦੇ ਵਿੱਚ ਦੀ ਐਂਟਰ ਹੋਇਆ ਤੇ ਇਹਦੇ ਵਿੱਚ ਦੀ ਵਾਪਸ ਗਏ ਆ।
ਠੀਕ ਹੈ। ਕੋਈ ਪਤਾ ਲੱਗਿਆ ਕਿੰਨੇ ਕੁ ਚੋਰ ਹੈਗੇ?
ਹਜੇ ਤੱਕ ਤਾਂ ਵੀਡੀਓ 'ਚ ਇੱਕ ਹੀ ਆਇਆ ਜੀ।
ਠੀਕ ਹੈ। ਤੇ ਪੁਲਿਸ ਨੂੰ ਕਦੋਂ ਜਾਣਕਾਰੀ ਦਿੱਤੀ?
ਪੁਲਿਸ ਨੂੰ ਅਸੀਂ ਉਹਦੀ ਜਾਣਕਾਰੀ ਦਿੱਤੀ ਸੀ, ਪੁਲਿਸ ਮੌਕੇ ਤੇ ਫਟਾਫਟ ਪਹੁੰਚ ਗਈ ਸੀ। ਫਿਰ ਉਹਨਾਂ ਨੇ ਆ ਕੇ ਸਾਨੂੰ ਰੋਕਿਆ ਵੀ ਹੱਥ ਹੁੱਥ ਨਾ ਲਾਓ, ਪ੍ਰਿੰਟ ਲੈਂਦੇ ਹਾਂ ਅਸੀਂ।
ਠੀਕ ਹੈ। ਹੁਣ ਫੋਰੈਂਸਿਕ ਪਹੁੰਚੀ ਹੋਈ ਹੈ?
ਹਾਂ, ਫੋਰੈਂਸਿਕ ਟੀਮ ਪਹੁੰਚੀ ਹੋਈ ਆ, ਉਹ ਵੇਖੀ ਜਾਂਦੀ ਹੈ ਸਾਰਾ ਕੁਝ, ਨਿਸ਼ਾਨ ਨਿਸ਼ੂਨ ਉਹਦੇ ਲਈ ਜਾਂਦੇ। ਦੂਜੇ ਪੁਲਿਸ ਮੁਲਾਜ਼ਮ ਵੀ ਬੈਠੇ ਆ ਭਰਾ ਸਾਡੇ।
ਇੱਕੋ ਘਰ 'ਚ ਚੋਰੀ ਹੋਈ ਕਿ ਹੋਰ ਵੀ ਹੋਈ ਹੈ?
ਮਗਰ ਹੋਈ ਹੈ ਜੀ ਇੱਕ, ਦੋ ਘਰਾਂ 'ਚ ਹੋਈ ਹੈ, ਉਹਨਾਂ ਦਾ ਸਮਾਨ ਸਮੂਨ ਤੋੜ ਤਾੜ ਕੇ ਵੇਖ ਕੇ ਗਏ ਆ।
ਠੀਕ ਹੈ, ਦੋ ਘਰਾਂ 'ਚ।
ਇਹ ਨਹੀਂ ਪਤਾ ਵੀ ਹੁਣ ਇੱਕ ਹੈ ਕਿ ਨਾਲ ਕੋਈ ਉਹਦੇ ਹੋਰ ਹੈ।
ਬੀਤੀ ਰਾਤ ਇੱਥੇ ਇਹਨਾਂ ਦੇ ਸਰਦਾਰ ਜਗਜੀਤ ਸਿੰਘ ਦਾ ਘਰ ਹੈਗਾ ਜੀ, ਕਨਵੈਂਟ ਐਵਨਿਊ ਅਬੋਹਰ ਵਿਖੇ। ਇਹਨਾਂ ਦੇ ਘਰ ਵਿੱਚ ਰਾਤ ਜਿਹੜਾ ਨਾਮਾਲੂਮ ਚੋਰਾਂ ਨੇ ਦਾਖਲ ਹੋ ਕੇ ਚੋਰੀ ਕੀਤੀ ਹੈ ਤੇ ਪੂਰਾ ਪਰਿਵਾਰ ਜਿਹੜਾ ਸੀਗਾ ਆਪਣੇ ਕਮਰਿਆਂ 'ਚ ਸੁੱਤਾ ਪਿਆ ਸੀਗਾ। ਜਿਹੜੇ ਇੱਥੇ ਕੈਮਰੇ 'ਚ ਇਸ ਕਮਰੇ ਵਿੱਚ ਜਿਹੜਾ ਸਮਾਨ ਇਹਨਾਂ ਦਾ ਨਕਦੀ ਵਗੈਰਾ, ਸੋਨਾ ਵਗੈਰਾ ਅਲਮਾਰੀ 'ਚ ਪਿਆ ਸੀਗਾ ਤੇ ਉਹਨਾਂ ਨੇ ਇੱਧਰੋਂ ਕਿਚਨ ਵਾਲੇ ਪਾਸੋਂ ਐਂਟਰੀ ਕਰਕੇ ਤੇ ਘਰ ਵਿੱਚ ਦਾਖਲ ਹੋਏ, ਰਾਤ ਨੂੰ ਚੋਰੀ ਕੀਤੀ ਹੈ। ਤੇ ਚੋਰੀ ਕਰਨ ਵਾਲੇ ਬੰਦੇ ਇੱਕ ਤੋਂ ਵੱਧ ਵੀ ਹੋ ਸਕਦੇ ਆ।
ਤੇ ਇੱਕ ਹੋਰ ਘਰ ਵਿੱਚ, ਇੱਥੇ ਨੇੜੇ ਘਰ ਹੈ, ਉੱਥੇ ਐਂਟਰੀ ਕੀਤੀ ਸੀ। ਉਹਨਾਂ ਦੇ ਘਰ ਵਿੱਚ ਚੋਰੀ ਕਰਨ ਦੀ ਨੀਅਤ ਨਾਲ ਦਾਖਲ ਹੋਏ ਸੀ ਤੇ ਕਿਰਾਏਦਾਰ ਦੇ ਮਕਾਨ ਦੇ ਵਿੱਚ ਕੁਛ ਹੈ ਸੀ ਉੱਥੇ, ਤੇ ਉੱਥੇ ਇਹਨਾਂ ਨੂੰ ਕੁਛ ਨਹੀਂ ਮਿਲਿਆ ਤੇ ਇੱਥੋਂ ਜਿਹੜਾ ਕਾਫੀ ਸਮਾਨ ਜਿਹੜਾ ਲੈ ਗਏ, ਕਰੀਬ 20 ਤੋਲੇ ਇਹਨਾਂ ਦੇ ਸੋਨੇ ਦੇ ਤੇ ਕਰੀਬ 18 ਤੋਲੇ ਜਿਹੜਾ ਚਾਂਦੀ ਦੇ ਗਹਿਣੇ ਸੀਗੇ ਉਹ, ਤੇ 4 ਲੱਖ ਰੁਪਏ ਇਹਨਾਂ ਦੇ ਨਕਦੀ ਸੀ, ਉਹ ਇੱਥੋਂ ਚੋਰੀ ਕਰਕੇ ਲੈ ਗਏ। ਹਾਂਜੀ ਸਰ, ਤੇ ਮੌਕੇ ਤੇ ਅਸੀਂ ਸਾਰੇ ਇੱਥੇ ਆਏ ਹੋਏ ਆ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਫੋਰੈਂਸਿਕ ਟੀਮ ਜਿਹੜੀ ਇੱਥੇ ਬੁਲਾਈ ਹੋਈ ਹੈ ਤੇ ਜਿਹੜਾ ਇੱਥੇ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ ਤੇ ਹੋਰ ਵੀ ਪਾਰਟੀਆਂ ਅਸੀਂ ਬਣਾਈਆਂ ਹੋਈਆਂ ਨੇ ਆਸੇ-ਪਾਸੇ। ਅਸੀਂ ਜਿਹੜਾ ਸੀਸੀਟੀਵੀ ਤੋਂ ਜਿਹੜੇ ਫੁਟੇਜ ਜਿਹੜੀ ਆ ਖੰਗਾਲ ਰਹੀ ਹੈ ਪੁਲਿਸ ਪਾਰਟੀਆਂ, ਤੇ ਜਿਹੜੀ ਕਾਰਵਾਈ ਜਿਹੜੀ ਅਸੀਂ ਬੜੇ ਸਿੱਧੇ ਢੰਗ ਨਾਲ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਜਿਹੜਾ ਇਹਦਾ ਸੁਰਾਗ ਲਗਾਇਆ ਜਾਏਗਾ ਤੇ ਠੋਸ ਕਾਰਵਾਈ ਕੀਤੀ ਜਾਵੇਗੀ।